ਅਮਰੀਕਾ ਤੋਂ ਡਿਪੋਰਟ ਹੋਏ ਨਾ ਇੱਧਰ ਦੇ ਰਹੇ ਨਾ ਉੱਧਰ ਦੇ, ਹਵਾ 'ਚ ਕਰੈਸ਼ ਹੋਏ ਵੱਡੇ ਸੁਪਨੇ, ਧਰਤੀ ਤੇ ਲੈਂਡ ਹੁੰਦਿਆਂ ਹੀ ਮੋਢੇ ਤੇ ਟਿਕੀ ਕਰਜ਼ੇ ਦੀ ਪੰਡ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਨ ਆਰ I T V ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਫੋਈ। ਤਾਂ ਜਿਵੇਂ ਬੀਤੇ ਦਿਨ ਹੀ ਦੇਖਿਆ ਗਿਆ ਕਿ ਅਮਰੀਕਾ ਤੋਂ ਜੋ ਜਹਾਜ਼ ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਭਾਰਤ ਵੱਲ ਵਧਿਆ ਸੀ ਅਮਰੀਕਾ ਤੋਂ, ਤਾਂ ਉਹ ਜਦੋਂ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੁੰਦਾ ਹੈ ਤਾਂ ਉਸ ਦੇ ਨਾਲ ਹੀ ਜਹਾਜ਼ ਤਾਂ ਧਰਤੀ ਤੇ ਲੈਂਡ ਹੋ ਜਾਂਦਾ ਹੈ, ਪਰ ਕਿਤੇ ਨਾ ਕਿਤੇ ਇਹਨਾਂ ਭਾਰਤੀਆਂ ਦੇ ਡਿਪੋਰਟ ਹੋਏ ਲੋਕਾਂ ਦੇ ਸੁਪਨੇ ਆ ਜਿਹੜੇ ਉਹ ਹਵਾ 'ਚ ਹੀ ਕਰੈਸ਼ ਹੋ ਜਾਂਦੇ ਨੇ। ਜਿਸ ਦੇ ਚੱਲਦਿਆਂ ਜਿਵੇਂ ਹੀ ਇਹ ਲੋਕ ਵਾਪਸ ਆਪਣੇ ਘਰਾਂ ਨੂੰ ਪਰਤਦੇ ਨੇ ਤਾਂ ਇੱਕ ਪਾਸੇ ਤਾਂ ਸਮਾਜ ਦਾ ਉਹ ਜਿਹੜਾ ਚਿਹਰਾ ਖੜਿਆ ਜਿਹੜਾ ਅਕਸਰ ਕਿਸੇ ਨਾ ਕਿਸੇ ਤਰੀਕੇ ਨਾਲ ਸਵਾਲੀਆ ਚਿੰਨ੍ਹ ਲਗਾਉਂਦਾ ਰਹਿੰਦਾ ਹੈ ਤੇ ਅਕਸਰ ਕੋਈ ਨਾ ਕੋਈ ਤੋਹਮਤ ਮਾਰਦਾ ਰਹਿੰਦਾ ਹੈ, ਤਾਂ ਦੂਜੇ ਪਾਸੇ ਇਹ ਉਹ ਲੋਕ ਨੇ ਜਿਨ੍ਹਾਂ ਦੇ ਸਿਰ ਤੇ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਲੱਖ ਤੱਕ ਦਾ ਕਰਜ਼ਾ ਵੀ ਹੈ ਅਤੇ ਅਜਿਹੇ ਵੀ ਬਹੁਤ ਸਾਰੇ ਨੇ ਕਿ ਨਾ ਉਹਨਾਂ ਕੋਲ ਜ਼ਮੀਨ ਰਹੀ ਹੈ, ਨਾ ਹੁਣ ਅੱਗੇ ਕੋਈ ਅੱਗੇ ਰਾਹ ਰਿਹਾ ਕਿ ਉਹ ਜਿਹੜੀ ਜ਼ਮੀਨ ਵੇਚੀ ਸੀ, ਮਾਂ ਜਿਹੜੀ ਆਪਾਂ ਜ਼ਮੀਨ ਨੂੰ ਮੰਨਦੇ ਹਾਂ ਉਸ ਮਾਂ ਨੂੰ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਵੇਚਣਾ ਪੈ ਗਿਆ ਕਿ ਹੋਰ ਜਿਹੜਾ ਅੱਗੇ ਤਰੀਕੇ ਨਾਲ ਜਿਹੜਾ ਜੀਵਨ ਨੂੰ ਚੰਗਾ ਜਿਹੜਾ ਬਤੀਤ ਕੀਤਾ ਜਾਵੇ ਜਾਂ ਫਿਰ ਜਿਹੜੀ ਜ਼ਮੀਨ ਵੇਚੀ ਗਈ ਆ ਉਸ ਨੂੰ ਹੋਰ ਵਧਾਇਆ ਜਾਵੇ ਤੇ ਵਾਪਸ ਲਿਆ ਜਾਵੇ। ਪਰ ਇਹ ਹੁਣ ਕਿਤੇ ਨਾ ਕਿਤੇ ਗੱਲਾਂ ਸਾਰੀਆਂ ਇਹਨਾਂ ਲੋਕਾਂ ਦੇ ਲਈ ਸੁਪਨੇ ਬਣ ਕੇ ਹੀ ਰਹਿ ਗਈਆਂ ਨੇ। ਖਾਸ ਕਰਕੇ ਜੇ ਗੱਲ ਕਰੀਏ ਕਿ ਇਹ ਬਾਕੀ ਲੋਕਾਂ ਦੇ ਲਈ ਤਾਂ ਸਿਰਫ ਆਮ ਗੱਲਬਾਤ ਹੈ, ਪਰ ਜਿਨ੍ਹਾਂ ਦੇ ਪਿੰਡੇ ਤੇ ਗੱਲਾਂ ਜਿਹੜੀਆਂ ਬੀਤ ਰਹੀਆਂ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਪਰਿਵਾਰ ਰਹਿ ਰਹੇ ਨੇ। ਇੱਕ ਅਜਿਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਕਿ ਇੱਕ ਭਰਾ ਜਿਹੜਾ ਚਾਰ ਭੈਣਾਂ ਦਾ ਭਰਾ, ਉਹ ਸੁਪਨੇ ਲੈ ਕੇ ਗਿਆ ਸੀਗਾ ਕਿ ਕਿਤੇ ਨਾ ਕਿਤੇ ਪਰਿਵਾਰ ਨੂੰ ਚੰਗਾ ਜੀਵਨ ਜਿਹੜਾ ਬਤੀਤ ਕਰਾਵਾਂਗੇ ਜਾਂ ਚੰਗੀ ਜਿਹੜੀ ਹੈ ਐਸ ਪ੍ਰਸਤੀ ਵਾਲਾ ਜੀਵਨ ਆ ਜਿਹੜਾ ਉਹ ਪਰਿਵਾਰ ਲਈ ਬਣਵਾਵਾਂਗੇ, ਪਰ ਉਹ ਸਭ ਕੁਝ ਇੱਕ ਸੁਪਨਾ ਹੀ ਬਣ ਗਿਆ। ਅੰਮ੍ਰਿਤਸਰ ਦੇ ਹਵਾਈ ਅੱਡੇ ਤੋਂ ਇਕੱਲਾ ਅਮਰੀਕੀ ਫੌਜੀ ਜਹਾਜ਼ ਹੀ ਲੈਂਡ ਨਹੀਂ ਹੋਇਆ, ਬਲਕਿ ਇਸ ਨਾਲ ਪੰਜਾਬੀ ਘਰਾਂ ਦੇ ਸੁਪਨੇ ਵੀ ਕਰੈਸ਼ ਹੋਏ ਨੇ। ਨਵੇਂ ਆਲਣੇ ਦੀ ਤਲਾਸ਼ 'ਚ ਪੰਜਾਬ ਛੱਡਣ ਲੱਗਿਆਂ ਇਹਨਾਂ ਮੁੰਡਿਆਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਉਮੀਦਾਂ ਦਾ ਇਹ ਆਲਣਾ ਤੀਲਾ ਤੀਲਾ ਹੋ ਜਾਏਗਾ। ਪਿੰਡ ਚਹੇੜੂ ਫਗਵਾੜਾ ਦਾ ਰਹਿਣ ਵਾਲਾ ਜਸਕਰਨ ਸਿੰਘ ਉਹਨਾਂ ਤੀਹ ਪੰਜਾਬੀਆਂ ਚੋਂ ਇੱਕ ਹੈ ਜੋ ਮਾਪਿਆਂ ਦੀ ਦੁੱਖਾਂ ਦੀ ਪੰਡ ਨੂੰ ਹੌਲਾ ਕਰਨਾ ਚਾਹੁੰਦਾ ਸੀ। ਹੁਣ ਜ਼ਿੰਮੇਵਾਰੀ ਦਾ ਬੋਝ ਕਿਵੇਂ ਉਠਾਏਗਾ, ਨਵਾਂ ਫਿਕਰ ਉਸ ਨੂੰ ਵੱਢ ਵੱਢ ਕੇ ਖਾ ਰਿਹਾ। ਘਰ ਦੇ ਵਿਹੜੇ 'ਚ ਬੈਠੀ ਮਾਂ ਦੇ ਸਿਰ ਤੇ ਲਈ ਕਾਲੀ ਚੁੰਨੀ ਨਵੇਂ ਉੱਠੇ ਬਾਵਰੋਲੇ ਵੱਲ ਸੰਕੇਤ ਕਰ ਰਹੀ ਹੈ। ਬੇਸ਼ੱਕ ਇਸ ਮਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ, ਪਰ ਪੁੱਤ ਤੇ ਪਈ ਭੀੜ ਨੂੰ ਧੁਰ ਅੰਦਰੋਂ ਮਹਿਸੂਸ ਕਰ ਰਹੀ ਹੈ ਇਹ ਮਾਂ।
ਸਿਰ ਤੇ ਪੰਤਾਲੀ ਲੱਖ ਦਾ ਕਰਜ਼ਾ ਹੈ ਜੋ ਪੁੱਤ ਨੂੰ ਵਿਦੇਸ਼ ਭੇਜਣ ਲਈ ਚੁੱਕਿਆ ਸੀ। ਬਾਪ ਜੋਗਾ ਸਿੰਘ ਨੇ ਕਿਹਾ ਹੈ ਕਿ ਪੁੱਤ ਸੱਤ ਮਹੀਨੇ ਪਹਿਲਾਂ ਦੁਬਈ ਗਿਆ ਸੀ, ਜਿੱਥੋਂ ਏਜੰਟ ਨੇ ਅੱਗੋਂ ਅਮਰੀਕਾ ਭੇਜ ਦਿੱਤਾ। ਉਸਦੇ ਟੇਕ ਹੁਣ ਸਰਕਾਰ ਤੇ ਹੈ। ਜਸਕਰਨ ਚਾਰ ਭੈਣਾਂ ਦਾ ਇਕਲੌਤਾ ਭਰਾ ਹੈ। ਭੈਣਾਂ ਨੂੰ ਰੱਖੜੀ ਵਾਲੇ ਹੱਥਾਂ ਤੇ ਹੱਥਕੜੀ ਦਾ ਪਤਾ ਲੱਗਿਆ ਤਾਂ ਉਹਨਾਂ ਦਾ ਤਰਾਹ ਨਿਕਲ ਗਿਆ। ਜਦੋਂ ਇਹ ਭਰਾ ਉਹਨਾਂ ਦਾ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਦਾ ਹੈ ਤਾਂ ਅੱਗੇ ਜਦੋਂ ਉਹਨਾਂ ਦੇ ਹਾਲਾਤ ਆ ਜਿਹੜੇ ਮਾਪਿਆਂ ਦੇ, ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਹਾਲਾਂਕਿ ਬਹੁਤ ਸਾਰੇ ਇਸ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਵੀ ਜੋੜ ਕੇ ਦੇਖ ਰਹੇ ਆ ਕਿ ਇਹਨਾਂ ਨੇ ਜੇ ਗਲਤ ਕਦਮ ਚੁੱਕਿਆ ਤਾਂ ਉਹਨਾਂ ਨਾਲ ਗਲਤ ਹੋਇਆ। ਤਾਂ ਇਸੇ ਤਹਿਤ ਜੇਕਰ ਦੇਖਿਆ ਜਾਵੇ ਕਿ ਇਹ ਲੋਕ ਨਾ ਉਧਰ ਦੇ ਰਹੇ ਨਾ ਉਧਰ ਦੇ। ਜੇਕਰ ਦੇਖਿਆ ਜਾਵੇ ਕਿ ਜੇ ਲੱਖ ਦੋ ਲੱਖ ਦਾ ਕਰਜ਼ ਵੀ ਹੋਵੇ ਲੋਕ ਕਿਸੇ ਵਿਅਕਤੀ ਤੇ, ਤਾਂ ਉਹ ਕਰਜ਼ ਇੰਨਾ ਕੁ ਵੱਧ ਵੱਧ ਕੇ ਲੋਕਾਂ ਨੂੰ ਖਾ ਜਾਂਦਾ ਹੈ ਕਿ ਸਾਰੀ ਜੀਵਨ ਜਾਂ ਜ਼ਿੰਦਗੀ ਹੀ ਉਸ ਕਰਜ਼ੇ ਨੂੰ ਉਤਾਰਨ ਤੇ ਲੱਗ ਜਾਂਦੀ ਹੈ। ਪਰ ਇੱਥੇ ਤਾਂ ਲੱਖਾਂ ਦੀ ਗੱਲ ਹੋ ਰਹੀ ਹੈ, ਯਾਨੀ ਕਿ ਪੰਤਾਲੀ ਤੋਂ ਪੰਜਾਹ ਲੱਖ ਜਿਹੜਾ ਕਰਜ਼ਾ ਹੈ ਉਹ ਇੱਕ ਵੱਡਾ ਬੋਝ ਬਣ ਗਿਆ। ਜਿੱਥੇ ਕਿ ਇੱਕ ਪਾਸੇ ਨੌਜਵਾਨੀ ਵੱਡੇ ਜਿਹੜੇ ਆ ਆਪਣੇ ਜੀਵਨ ਨੂੰ ਸਹੀ ਤਰੀਕੇ ਤੇ ਸਹੀ ਲੀਹ ਤੇ ਲਿਆਉਣ ਦੇ ਲਈ ਜੱਦੋ-ਜਹਿਦ ਕਰ ਰਹੀ ਹੈ, ਪਰ ਉੱਥੇ ਹੀ ਆਪ ਬਣਾਏ ਸੁਪਨਿਆਂ ਵਿੱਚ ਆਪ ਹੀ ਜਿਹੜੇ ਆ ਬਹੁਤ ਸਾਰੀ ਜਵਾਨੀ ਹੁਣ ਡੁੱਬਦੀ ਨਜ਼ਰ ਆ ਰਹੀ ਹੈ, ਜੋ ਅਮਰੀਕਾ ਵੱਲੋਂ ਇਹ ਕਦਮ ਚੁੱਕਿਆ ਗਿਆ। ਤਾਂ ਕਿਤੇ ਨਾ ਕਿਤੇ ਇੱਕ ਉਸੇ ਕੜੀ ਦਾ ਹਿੱਸਾ ਹੈ ਜਸਕਰਨ ਸਿੰਘ, ਜਿਸ ਤੇ ਇਹ ਹੁਣ ਵੱਡੀ ਵਿਪਤਾ ਪੈ ਗਈ ਹੈ ਕਿ ਕਿਸ ਤਰੀਕੇ ਨਾਲ ਹੁਣ ਮਾਪਿਆਂ ਦੇ ਸੁਪਨੇ ਜਿਹੜੇ ਆ ਪੂਰੇ ਕੀਤੇ ਜਾਣ ਫਿਰ ਜਾਂ ਆਪਣੀ ਜ਼ਿੰਦਗੀ ਨੂੰ ਅੱਗੇ ਕਿਵੇਂ ਵਧਾਇਆ ਜਾਵੇ। ਹਾਲਾਂਕਿ ਜੀਵਨ ਵਿੱਚ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹਿੰਦੇ ਨੇ, ਜੋ ਲੜਦਾ ਉਹੀ ਯੋਧਾ ਬਣਦਾ, ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਵਾਰ ਜ਼ਰੂਰ ਜੋ ਪੰਤਾਲੀ ਲੱਖ ਦਾ ਕਰਜ਼ਾ ਹੈ ਉਹ ਕਿਤੇ ਨਾ ਕਿਤੇ ਵੱਡੇ ਸਵਾਲ ਜਾਂ ਵੱਡੇ ਜਿਹੜੇ ਆ ਚਿੰਤਾ ਦਾ ਵਿਸ਼ਾ ਬਣ ਗਿਆ ਇਸ ਪਰਿਵਾਰ ਦੇ ਲਈ। ਉੱਥੇ ਹੀ ਬਹੁਤ ਸਾਰੇ ਲੋਕ ਆ ਜਿਹੜੇ ਹੁਣ ਸਰਕਾਰਾਂ ਵੱਲ ਵੀ ਦੇਖ ਰਹੇ ਆ ਕਿ ਸਰਕਾਰਾਂ ਕਿਤੇ ਨਾ ਕਿਤੇ ਕੋਈ ਬਾਂਹ ਜਿਹੜੀ ਫੜਨ ਇਹਨਾਂ ਲੋਕਾਂ ਦੀ ਜਾਂ ਕੋਈ ਰਾਹਤ ਦੇਣ, ਤਾਂ ਕਿ ਇਹ ਲੋਕ ਆ ਇੱਥੇ ਕਿਸੇ ਤਰ੍ਹਾਂ ਦਾ ਗਲਤ ਕਦਮ ਨਾ ਚੁੱਕਣ, ਕਿਉਂਕਿ ਜਦੋਂ ਕੋਈ ਰਸਤਾ ਨਹੀਂ ਦਿਖਦਾ ਬਹੁਤ ਸਾਰੇ ਲੋਕ ਗਲਤ ਰਸਤੇ ਵੀ ਪੈ ਜਾਂਦੇ ਆ, ਪਰ ਉੱਥੇ ਹੀ ਉਹਨਾਂ ਗਲਤ ਰਸਤਿਆਂ ਤੋਂ ਵੀ ਕਈ ਵਾਪਸ ਮੁੜ ਕੇ ਆ ਕੇ ਬਹੁਤ ਸਾਰੇ ਸਮਾਜ ਨੂੰ ਵੀ ਸੁਧਾਰ ਦਿੰਦੇ ਆ। ਕਿਉਂਕਿ ਹੁਣ ਤੱਕ ਅਸੀਂ ਬਹੁਤ ਸਾਰੀਆਂ ਕਹਾਣੀਆਂ ਪੜ੍ਹੀਆਂ ਨੇ ਕਿ ਕਿਸ ਤਰੀਕੇ ਨਾਲ ਗਲਤ ਰਸਤੇ ਤੇ ਗਏ ਲੋਕ ਵਾਪਸ ਮੁੜੇ ਤੇ ਉਹਨਾਂ ਨੇ ਬਹੁਤ ਸਾਰੇ ਲੋਕਾਂ ਦੇ ਜੀਵਨ ਤੱਕ ਬਦਲ ਕੇ ਰੱਖ ਦਿੱਤਾ ਹੈ। ਉਸੇ ਤਰੀਕੇ ਨਾਲ ਇਹ ਇੱਕ ਵੱਡਾ ਪਹਾੜ ਆ ਕੇ ਜਿਹੜਾ ਇੱਕ ਸੌ ਚਾਰ ਭਾਰਤੀਆਂ ਦੇ ਅੱਗੇ ਖੜ ਗਿਆ। ਖਾਸ ਕਰਕੇ ਜੇਕਰ ਪੰਜਾਬੀਆਂ ਦੀ ਗੱਲ ਕਰੀਏ ਕਿ ਜਿਹੜੇ ਤੀਹ ਪੰਜਾਬੀ ਨੇ ਉਹਨਾਂ ਦੇ ਅੱਗੇ ਵੀ ਖੜ ਗਿਆ। ਹਾਲਾਂਕਿ ਉਸ ਵਿੱਚ ਹਲੇ ਜਿਹੜੀ ਜਾਣਕਾਰੀ ਆ ਹੌਲੀ ਹੌਲੀ ਸਾਹਮਣੇ ਆਏਗੀ ਕਿ ਕਿਸ ਕਿਸ ਤਰੀਕੇ ਨਾਲ ਇਹ ਲੋਕ ਗਏ। ਜਿੱਥੇ ਇੱਕ ਪਾਸੇ ਜਾਨ ਤਲੀ ਤੇ ਧਰ ਕੇ ਇਹ ਲੋਕ ਅਮਰੀਕਾ 'ਚ ਐਂਟਰ ਹੋਏ, ਪਰ ਉੱਥੇ ਹੀ ਉਹਨਾਂ ਨੂੰ ਵਾਪਸੀ ਵੀ ਆਪਣੀ ਜਾਨ ਤਲੀ ਤੇ ਧਰ ਕੇ ਕਰਨੀ ਪੈ ਗਈ ਹੈ। ਕਦੇ ਸ਼ਾਇਦ ਇਹਨਾਂ ਨੇ ਸੋਚਿਆ ਵੀ ਨਹੀਂ ਹੋਣਾ ਕਿ ਸਾਡੇ ਨਾਲ ਇਹ ਕੁਝ ਹੋਏਗਾ। ਤਾਂ ਦੇਖਣਾ ਹੋਏਗਾ ਕਿ ਹੁਣ ਜਸਕਰਨ ਸਿੰਘ ਜਾਂ ਉਸ ਦਾ ਪਰਿਵਾਰ ਦਾ ਕੋਈ ਸਹਾਰਾ ਬਣੇਗਾ ਜਾਂ ਬਾਕੀ ਜਿਹੜੇ ਨੌਜਵਾਨ ਨੇ ਉਹਨਾਂ ਦਾ ਕੋਈ ਸਹਾਰਾ ਬਣੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਅਮਰੀਕਾ ਜਿੱਥੇ ਇੱਕ ਪਾਸੇ ਵੱਡਾ ਸੁਪਨਾ ਸੀ ਲੋਕਾਂ ਦੇ ਲਈ, ਪਰ ਉਹੀ ਸੁਪਨਾ ਕਿਤੇ ਨਾ ਕਿਤੇ ਬਹੁਤ ਸਾਰੇ ਜਿਹੜੇ ਇਹ ਤੀਹ ਪੰਜਾਬੀ ਨੇ ਵਾਪਸ ਪਰਤੇ ਨੇ, ਇਹਨਾਂ ਦਾ ਸੁਪਨਾ ਜਿਹੜਾ ਹਵਾ 'ਚ ਹੀ ਕਰੈਸ਼ ਹੁੰਦਾ ਨਜ਼ਰ ਆ ਰਿਹਾ ਹੈ।